ਅੱਜ ਤੋਂ ਕੋਈ 25 ਸਾਲ ਪਹਿਲਾਂ ਦੀ ਗੱਲ ਆ। ਮੈਂ ਉੱਪਰ ਡਬਲ ਮੰਜ਼ਿਲ 'ਤੇ ਕੰਮ ਕਰਦੇ ਸੀ। ਉੱਥੋਂ ਬਾਲੇ ਦੇ ਉੱਤੇ ਬਾਲੇ ਦੀਆਂ ਛੱਤਾਂ ਪਾਉਂਦੇ ਸੀ ਉੱਪਰ। ਉਹਦਾ ਸਾਡਾ ਯਾਨੀ ਕਿ ਮੇਰਾ ਬਾਲਾ ਘੁੰਮ ਗਿਆ ਪੈਰ ਥੱਲੋਂ ਅਤੇ ਅਸੀਂ ਉੱਪਰੋਂ ਡਬਲ ਮੰਜ਼ਿਲ ਤੋਂ ਥੱਲੇ ਡਿੱਗ ਪਏ ਅਤੇ ਮੇਰੇ ਜੀ ਸੱਟ ਲੱਗ ਗਈ ਰੀੜ੍ਹ ਦੀ ਹੱਡੀ 'ਤੇ। ਬਹੁਤ ਹਸਪਤਾਲਾਂ 'ਚ ਡਾਕਟਰਾਂ ਕੋਲੋਂ ਬਾਅਦ 'ਚ ਧੱਕੇ ਖਾਧੇ, ਪਰ ਕੋਈ ਸਾਨੂੰ ਕਿਤੋਂ ਵੀ ਫਰਕ ਨਹੀਂ ਪਿਆ ਜੀ। ਉਹ ਜੀ ਮੇਰੀਆਂ ਰੀੜ੍ਹ ਦੀ ਹੱਡੀ ਜਿਹਦੇ ਸੱਟ ਲੱਗ ਗਈ, ਨਾ ਦਵਾਈ ਦਾ ਕਦੇ ਜ਼ਿਆਦਾ ਕਰ ਸਕਦੇ ਕਿਤੋਂ ਲੈ ਸਕਦੇ ਹਾਂ ਅਤੇ ਨਾ ਹੀ ਅਸੀਂ ਕੋਈ ਸਾਧਨ ਆਪਦਾ ਲੈ ਸਕਦੇ। ਸਾਨੂੰ khalsaaid ਵੱਲੋਂ ਸਾਨੂੰ ਟਰਾਈਸਾਈਕਲ ਮੁਹੱਈਆ ਕਰਾਇਆ ਗਿਆ। ਮਹਾਰਾਜ ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਚੜ੍ਹਦੀ ਕਲਾ 'ਚ ਰਵੇ ਅਤੇ ਕਿਤੇ ਮਾੜੇ ਬੰਦਿਆਂ ਦਾ ਜਿੱਦਾਂ ਇਹ ਸਹਾਰਾ ਬਣਦੇ ਆ ਤੇ ਹੋਰ ਬਣਨ ਵੱਧ ਕੇ ਜੀ।